Students. First of all, a very good morning to all of you. ਮੇਰੇ ਵੱਲੋਂ ਸਾਰਿਆਂ ਨੂੰ ਬਹੁਤ ਹੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਭ ਤੋਂ ਪਹਿਲਾਂ ਮੈਂ thanks ਕਰਦੀ ਹਾਂ, I am truly delighted ਇੱਥੇ ਅੱਜ ਆਉਣ ਤੇ to be a part of the sports day. It's a great privilege and honor for me as well to be a part of this event. Students ਹੈ, ਸਪੋਰਟਸ ਪਰਸਨਸ ਹੈ, ਸਾਰੇ ਪਾਰਟਿਸਿਪੇਟ ਕਰ ਰਹੇ ਹੈ। ਸੋ ਸਪੋਰਟਸ ਮੀਟ ਜਿਹੜੀ ਹੁੰਦੀ ਹੈ, it's not just a competition, it's a celebration of your commitment, of dedication and pursuit to excellence. ਇਹ ਇੱਕ ਇਵੈਂਟ ਹੈ ਜਿੱਥੇ ਤੁਸੀਂ ਆਪਣੇ ਬੈਸਟ ਅਬਿਲਿਟੀ, ਆਪਣੀ ਬੈਸਟ ਜੋ ਕਾਬਲੀਅਤ ਹੈ, ਉਹ ਦਿਖਾਉਣ ਦਾ ਤੁਹਾਨੂੰ ਮੌਕਾ ਮਿਲਦਾ ਹੈ। ਐਂਡ ਇਹਦੇ ਵਿੱਚ ਤੁਸੀਂ ਬਹੁਤ ਜਾਣੇ ਜਿੱਤੋਗੇ, ਕੁਝ ਨਹੀਂ ਜਿੱਤੋਗੇ, ਕੁਝ ਥੋੜੇ ਜਿਹੇ ਮਾਰਜਨ ਨਾਲ ਜਿੱਤ ਤੋਂ ਰਹਿ ਜਾਓਗੇ। But let me tell you, ਜਿਹੜੇ ਚੈਂਪੀਅਨਸ ਹੁੰਦੇ ਆ, they are not defined by just medals or trophies. Champions the definition ਹੈ ਜੋ ਹਾਰਨ ਤੋਂ ਬਾਅਦ ਵੀ ਦੁਬਾਰਾ ਉੱਠਣਾ ਜਾਣਦੇ ਆ। ਹਾਲਾਤਾਂ ਤੇ ਜਦੋਂ ਘਬਰਾ ਜਾਣ, ਹਾਲਾਤ ਜਦੋਂ ਉਹਨਾਂ ਦੇ ਮੁਤਾਬਿਕ ਨਾ ਚੱਲਣ, ਉਸ ਤੋਂ ਬਾਅਦ ਵੀ ਉੱਠਣਾ ਜਾਣਦੇ ਆ। So they are the true champions. ਸੋ ਅੱਜ ਤੁਸੀਂ ਇੱਥੇ ਸਪੋਰਟਸ ਮੀਟ ਲਈ ਇਕੱਠੇ ਹੋਏ ਹੋ, ਪਾਰਟਿਸਿਪੇਟ ਕਰੋਗੇ ਅਲੱਗ-ਅਲੱਗ ਇਵੈਂਟਸ ਵਿੱਚ। Play with integrity, play with your heart. ਉਸ ਤੋਂ ਬਾਅਦ ਜਿੱਤ ਹਾਰ ਜਿਹੜੀ ਹੈ, ਉਹ ਇੱਕ ਪ੍ਰੋਫੈਸ਼ਨਲ ਜਾਂ ਆਪਾਂ ਟੈਕਨੀਕਲ ਚੀਜ਼ ਕਹਿ ਸਕਦੇ ਹਾਂ। ਹਰ ਇੱਕ ਸਪੋਰਟ ਦੇ ਆਪਣੇ ਆਪਣੇ ਰੂਲਸ ਹੈ ਔਰ ਜੋ ਉਸ ਦਿਨ ਬੈਸਟ ਪਰਫਾਰਮ ਕਰਦਾ ਹੈ, ਉਹ ਜਿੱਤ ਜਾਂਦਾ ਹੈ। ਬਟ ਉਹੀ ਗੱਲ ਹੈ ਕਿ ਜੇ ਰੀਅਲ ਜ਼ਿੰਦਗੀ ਵਿੱਚ ਚੈਂਪੀਅਨ ਬਣਨਾ ਹੈ, ਤਾਂ ਸਪੋਰਟਸ ਤੁਹਾਨੂੰ ਬਹੁਤ ਕੁਝ ਸਿਖਾਉਂਦੀ ਹੈ। I have been a sports person, and once a sports person, you are always a sports person throughout your life. ਜੋ ਚੀਜ਼ ਤੁਹਾਨੂੰ ਸਪੋਰਟਸ ਸਿਖਾਉਂਦੀ ਹੈ, ਉਹ ਹੋਰ ਕੋਈ ਚੀਜ਼ ਨਹੀਂ ਸਿਖਾ ਸਕਦੀ। ਔਰ ਇਹ ਸਿਰਫ ਇਹ ਨਹੀਂ ਹੈ ਕਿ ਸਪੋਰਟਸ ਤੁਸੀਂ ਸਿਰਫ ਮੈਡਲਸ ਹੀ ਲੈਣੇ ਆ ਜਾਂ ਤੁਸੀਂ ਓਲੰਪਿਕ ਚੈਂਪੀਅਨ ਹੀ ਬਣਨਾ ਹੈ ਜਾਂ ਕੋਈ ਗੇਮਸ ਦੇ ਚੈਂਪੀਅਨ ਬਣਨਾ ਹੈ। ਅਸਲੀ ਜ਼ਿੰਦਗੀ ਦੇ ਹਾਲਾਤਾਂ ਨੂੰ, ਅਸਲੀ ਜ਼ਿੰਦਗੀ ਦੇ ਚੈਲੰਜਸ ਨੂੰ ਫਾਈਟ ਕਰਨ ਲਈ ਵੀ sports plays a great, great role. ਅੱਜ ਮੈਂ ਸਪੋਰਟਸ ਤੋਂ ਬਾਅਦ ਮੈਂ ਪੁਲਿਸ ਜੁਆਇਨ ਕੀਤੀ ਹੈ। I'm a police officer today. ਔਰ ਜਿੰਨੇ ਚੈਲੰਜਸ ਪੁਲਿਸ ਚ ਆਉਂਦੇ ਹੈ, every day is a new challenge, and I must tell you ਕਿ ਸਪੋਰਟਸ ਨੇ, ਜੋ ਸਪੋਰਟਸ ਦਾ ਜਜ਼ਬਾ, ਜੋ ਮੈਂ 15-20 ਸਾਲ ਸਪੋਰਟਸ ਕੀਤੀ ਹੈ, ਉਸਨੇ ਮੇਰੇ ਅੰਦਰ ਇੰਨੀ ਮਜ਼ਬੂਤੀ ਪੈਦਾ ਕਰਤੀ ਹੈ ਕਿ ਕੋਈ ਵੀ ਚੈਲੰਜ ਤੋਂ ਮੈਂ ਘਬਰਾਉਂਦੀ ਨਹੀਂ। ਤੁਸੀਂ ਇੱਥੇ ਆਪਣੇ ਕਾਲਜ ਨੂੰ ਰਿਪਰੈਜ਼ੈਂਟ ਕਰ ਰਹੇ ਹੋ। ਹੋ ਸਕਦਾ ਤੁਹਾਡੇ ਚੋਂ ਬਹੁਤ ਜਾਣੇ ਅੱਗੇ ਜਾ ਕੇ ਆਪਣੀ ਯੂਨੀਵਰਸਿਟੀ ਨੂੰ ਰਿਪਰੈਜ਼ੈਂਟ ਕਰਨ, ਫਿਰ ਸਟੇਟ ਨੂੰ ਰਿਪਰੈਜ਼ੈਂਟ ਕਰੋਗੇ, ਫਿਰ ਦੇਸ਼ ਨੂੰ ਰਿਪਰੈਜ਼ੈਂਟ ਕਰੋਗੇ। ਸੋ ਸੋਚੋ, ਜਿਹੜਾ ਇਨਸਾਨ ਦੇਸ਼ ਨੂੰ, 100 ਕਰੋੜ ਦੇ ਦੇਸ਼ ਨੂੰ ਰਿਪਰੈਜ਼ੈਂਟ ਕਰ ਸਕਦਾ ਹੈ, ਉਹਨਾਂ ਦੇ ਐਕਸਪੈਕਟੇਸ਼ਨਸ ਨੂੰ ਆਪਣੇ ਮੋਢਿਆਂ ਤੇ ਚੁੱਕ ਸਕਦਾ ਹੈ, ਸੋ ਉਹਦੇ ਲਈ ਬਾਕੀ ਜ਼ਿੰਦਗੀ ਦੀਆਂ ਜ਼ਿੰਮੇਵਾਰੀਆਂ ਬਹੁਤ ਛੋਟੀ ਚੀਜ਼ ਹੁੰਦੀ ਹੈ।
So when you are on the field, ਤੁਹਾਡੀ ਕੋਸ਼ਿਸ਼ ਇਹ ਹੋਣੀ ਚਾਹੀਦੀ ਹੈ ਕਿ ਇਸ ਤੋਂ ਬੈਸਟ ਲੈਣਾ ਹੈ, ਆਪਣਾ ਬੈਸਟ ਇੱਥੇ ਤੁਸੀਂ ਦੇਣਾ ਹੈ। You have to give your best. Perseverance ਕਰਨੀ ਹੈ, ਹਾਰ ਨਹੀਂ ਮੰਨਣੀ ਔਰ ਉਸ ਫੀਲਡ ਤੋਂ ਵੀ ਆਪਣਾ, ਇਸ ਗਰਾਊਂਡ ਤੋਂ, ਸਪੋਰਟਸ ਦੇ ਮੈਦਾਨ ਤੋਂ ਜੋ ਤੁਸੀਂ ਲੈ ਸਕਦੇ ਹੋ, ਤੁਸੀਂ ਲੈਣਾ ਹੈ। ਇੱਥੇ ਤੁਹਾਡੇ ਬਹੁਤ ਸਾਰਾ ਸਰਕਲ ਬਣਦਾ ਹੈ, ਤੁਹਾਡਾ ਸਪੋਰਟਸ ਸਰਕਲ ਬਣਦਾ ਹੈ। ਤੁਸੀਂ ਹਾਰਦੇ ਹੋ, ਤੁਸੀਂ ਜਿੱਤਦੇ ਹੋ। ਹਾਰ ਵਿੱਚ ਹੌਸਲਾ ਨਹੀਂ ਛੱਡਣਾ ਔਰ ਜਦੋਂ ਜਿੱਤ ਜਾਣਾ ਹੈ, ਤਾਂ ਉਦੋਂ ਹਲੀਮੀ, ਉਦੋਂ ਨਿਮਰਤਾ, you have to be humble, ਉਦੋਂ ਹਿਊਮਿਲਿਟੀ ਨਹੀਂ ਛੱਡਣੀ। ਇਹ ਜਿਹੜੀਆਂ ਚੀਜ਼ਾਂ ਤੁਹਾਨੂੰ ਜ਼ਿੰਦਗੀ ਵਿੱਚ ਬਹੁਤ ਅੱਗੇ ਲੈ ਕੇ ਜਾਣਗੀਆਂ। ਟੀਮ ਵਰਕ ਕਿਸ ਤਰ੍ਹਾਂ ਕਰਨਾ ਹੈ, ਆਪਣੀ ਟੀਮ ਨਾਲ ਮਿਲ ਕੇ ਕਿਵੇਂ ਚੱਲਣਾ ਹੈ, ਇਹ ਚੀਜ਼ ਤੁਹਾਨੂੰ ਸਪੋਰਟਸ ਦੇ ਗਰਾਊਂਡ ਤੋਂ ਪਤਾ ਲੱਗਦੀ ਹੈ। ਟੀਮ ਨੂੰ ਲੀਡ ਕਿਸ ਤਰ੍ਹਾਂ ਕਰਨਾ ਹੈ, ਇਹ ਚੀਜ਼ ਤੁਹਾਨੂੰ ਸਪੋਰਟਸ ਦੇ ਗਰਾਊਂਡ ਤੋਂ ਪਤਾ ਚੱਲਦੀ ਹੈ। ਹਰ ਰੋਜ਼ ਮਿਹਨਤ ਕਿਵੇਂ ਕਰਨੀ ਹੈ, ਇੱਕ ਇੱਕ ਸੈਕਿੰਡ ਦੀ ਇੰਪੋਰਟੈਂਸ, ਇਹ ਕਈ ਵਾਰੀ ਸ਼ੂਟਿੰਗ ਵਿੱਚ ਮਾਈਕਰੋ ਸੈਕਿੰਡ ਦੀ ਜਾਂ ਰੇਸ ਐਥਲੈਟਿਕਸ ਵਿੱਚ ਮਾਈਕਰੋ ਸੈਕਿੰਡ ਦੀ ਇੰਪੋਰਟੈਂਸ ਤੁਹਾਨੂੰ ਸਪੋਰਟਸ ਤੋਂ ਪਤਾ ਲੱਗਦੀ ਹੈ। ਤੁਹਾਡੀ ਜ਼ਿੰਦਗੀ ਵਿੱਚ ਜਿਹੜਾ ਡਿਸਪਲਿਨ ਹੈ, ਉਹ ਤੁਹਾਨੂੰ ਸਪੋਰਟਸ ਤੋਂ ਮਿਲਦਾ ਹੈ। ਸੋ ਇੰਨਾ ਕੁਛ ਹੈ ਇਸ ਗਰਾਊਂਡ ਤੋਂ ਲੈਣ ਲਈ, ਪਰ ਸ਼ਰਤ ਇਹ ਹੈ ਵੀ ਤੁਹਾਨੂੰ ਉਸ ਜਜ਼ਬੇ ਨਾਲ ਖੇਡਣਾ ਪੈਣਾ। You have to keep your spirit alive. ਜਦੋਂ ਤੁਸੀਂ ਗਰਾਊਂਡ ਤੇ ਹੋ ਤਾਂ ਉਹ ਤੋਂ ਬੈਸਟ ਜੋ ਉਸ ਦਾ ਲੈ ਸਕਦੇ ਹੋ, ਉਸ ਮਿੱਟੀ ਤੋਂ, ਉਸ ਫੀਲਡ ਤੋਂ, ਉਸ ਸਪੋਰਟਸ ਤੋਂ, ਚਾਹੇ ਉਹ ਸ਼ੂਟਿੰਗ ਰੇਂਜ ਹੈ, ਚਾਹੇ ਉਹ ਫੁੱਟਬਾਲ ਗਰਾਊਂਡ ਹੈ, ਚਾਹੇ ਉਹ ਐਥਲੈਟਿਕਸ ਦਾ ਗਰਾਊਂਡ ਹੈ, ਉਥੋਂ ਬੈਸਟ ਚੀਜ਼ਾਂ ਲੈ ਕੇ ਜਾਓ। ਔਰ ਆਪਣੀ ਜ਼ਿੰਦਗੀ ਵਿੱਚ I must tell you ਕਿ ਇੱਕ ਹੀ ਚੀਜ਼ ਹੈ, ਮੈਂ ਇੰਨਾ ਲੰਬਾ ਸਫ਼ਰ ਕੀਤਾ, ਹਾਲੇ ਮੇਰਾ ਸਫ਼ਰ ਜਾਰੀ ਹੈ, ਹਾਲੇ ਅੱਗੇ ਬਹੁਤ ਕੁਝ ਹੋਰ ਕਰਨਾ ਹੈ, ਬਹੁਤ ਸਾਰੀਆਂ ਚੀਜ਼ਾਂ ਹੈ ਜਿੱਥੇ ਅਸੀਂ ਲੱਗੇ ਹੋਏ ਹਾਂ, ਪਰ ਇੱਕ ਹੀ ਚੀਜ਼ ਜਿਹੜੀ ਹਮੇਸ਼ਾ ਮੇਰੇ ਨਾਲ ਰਹੀ ਹੈ, ਉਹ ਡਿਸਪਲਿਨ ਤੇ ਹਾਰਡ ਵਰਕ। ਹਾਰਡ ਵਰਕ ਦਾ ਕੋਈ ਸਬਸਟੀਟਿਊਟ ਨਹੀਂ ਹੈ ਔਰ ਇਹ ਚੀਜ਼ ਹਰ ਕੋਈ ਆਪਣੇ ਤਜਰਬੇ ਤੋਂ ਕਹਿੰਦਾ ਹੈ। ਇਹ ਕੋਈ ਲਿਖੀ ਹੋਈ ਜਾਂ ਕੋਈ ਕਿਤੇ ਪੜ੍ਹੀ ਹੋਈ ਗੱਲ ਨਹੀਂ ਹੈ। It comes from experience. Hard work ਤੇ ਡਿਸਪਲਿਨ ਦਾ ਕੋਈ ਹੋਰ ਜੋੜ ਮੇਲ ਨਹੀਂ ਹੈ। ਇਹੀ ਦੋ ਚੀਜ਼ਾਂ ਤੁਹਾਨੂੰ ਅੱਗੇ ਲੈ ਕੇ ਜਾਣਗੀਆਂ। So it's very very important ਕਿ ਤੁਸੀਂ ਡਿਸਪਲਿਨ 'ਚ ਰਹਿ ਕੇ ਹਾਰਡ ਵਰਕ ਕਰਨਾ ਹੈ ਔਰ ਡਾਇਰੈਕਸ਼ਨ ਤੁਹਾਡੀ ਸਹੀ ਹੋਣੀ ਚਾਹੀਦੀ ਹੈ। ਉਹਦੇ ਵਿੱਚ ਚੈਲੰਜਸ ਆਉਣਗੇ, ਤਕਲੀਫਾਂ ਆਉਣਗੀਆਂ। ਸੋ ਮੇਰਾ ਇੱਕ ਨਜ਼ਰੀਆ ਹੈ, ਜੋ ਮੇਰਾ ਪਰਸਪੈਕਟਿਵ ਹੈ, ਜੋ ਅੱਜ ਤੱਕ ਮੈਂ ਜਿਸ ਪਰਸਪੈਕਟਿਵ ਨਾਲ ਜ਼ਿੰਦਗੀ ਜਿਉਈ ਹੈ ਔਰ ਸਪੋਰਟਸ ਖੇਡੀ ਔਰ ਆਪਣੀ ਜੌਬ ਵੀ ਕਰਦੀ ਹਾਂ, ਉਹ ਹੈਗਾ ਪੋਜ਼ਿਟਿਵ ਰਹਿਣ ਦਾ। ਮੈਨੂੰ ਪਤਾ ਹੈ ਆਪਣੇ ਕੋਲ ਬਹੁਤ ਸਾਰੀਆਂ ਚੀਜ਼ਾਂ ਦੀ ਕਮੀਆਂ ਹੁੰਦੀਆਂ। ਸਪੋਰਟਸ ਪਰਸਨ ਲਈ ਇਨਫਰਾਸਟ੍ਰਕਚਰ ਦੀ ਕਮੀ ਹੁੰਦੀ ਹੈ, ਕਈ ਵਾਰੀ ਫਾਈਨੈਂਸਸ ਦੀ ਕਮੀ ਹੁੰਦੀ ਹੈ, ਜੌਬ 'ਚ ਬਹੁਤ ਸਾਰੀਆਂ ਕਮੀਆਂ ਹੁੰਦੀਆਂ, ਜ਼ਿੰਦਗੀ ਵਿੱਚ ਬੜੇ ਮੁਸ਼ਕਿਲ ਹਾਲਾਤ ਆਉਂਦੇ ਆ। ਬਟ ਇੱਕ ਚੀਜ਼ ਜੋ ਤੁਹਾਨੂੰ ਸਾਰੀਆਂ ਚੀਜ਼ਾਂ ਚੋਂ ਕੱਢ ਲੈਂਦੀ, ਉਹ ਤੁਹਾਡੀ ਪੋਜ਼ਿਟਿਵਿਟੀ ਹੈ। It's your positive nature, your positive vibes, your positive aura. ਚੜ੍ਹਦੀ ਕਲਾ ਵਿੱਚ ਰਹਿਣ ਦਾ ਜੋ ਆਪਣਾ ਜਜ਼ਬਾ ਹੈ, ਜਿਸ ਧਰਤੀ ਤੇ ਆਪਾਂ ਪੈਦਾ ਹੋਏ ਹਾਂ, ਉੱਥੇ ਚੜ੍ਹਦੀ ਕਲਾ ਵਿੱਚ ਰਹਿਣਾ ਸਿਖਾਇਆ ਗਿਆ ਆਪਾਂ ਨੂੰ। ਕੋਈ ਵੀ ਹਾਲਾਤ ਹੋਣ, ਆਪਣੇ ਜਿਹੜੇ ਇਤਿਹਾਸ ਦੇਖ ਲਈਏ, ਆਪਾਂ ਹਮੇਸ਼ਾ ਚੜ੍ਹਦੀ ਕਲਾ 'ਚ ਰਹੇ ਹਾਂ। ਸੋ ਉਸੇ ਜਜ਼ਬੇ ਨਾਲ ਅੱਗੇ ਵਧਣਾ ਹੈ। ਜਦੋਂ ਆਪਾਂ ਸ਼ਿਕਾਇਤਾਂ ਚੋਂ ਨਿਕਲ ਕੇ ਸ਼ੁਕਰਾਨੇ ਵੱਲ, ਪਲੱਸ ਜਦੋਂ ਆਪਾਂ ਇੱਕ ਮਿਹਨਤ ਕਰਨ ਵੱਲ ਅੱਗੇ ਅੱਗੇ ਵਧਣ ਦਾ ਲੈ ਕੇ ਸੋਚਾਂਗੇ, ਤਾਂ ਆਪਾਂ ਨੂੰ ਕਾਮਯਾਬੀ ਜ਼ਰੂਰ ਮਿਲੂਗੀ।
ਸੋ ਬਹੁਤ ਵਾਰੀ ਹਰ ਜਗ੍ਹਾ ਤੇ ਮੈਂ ਕਹਿੰਦੀ ਵੀ ਹੈ ਵੀ ਜੇ ਕਾਬਿਲ ਤਾਰੀਫ ਬਣਨਾ ਹੈ ਤਾਂ ਵਾਕਿਫ ਤਕਲੀਫ ਹੋਣਾ ਪੈਂਦਾ ਹੈ। ਕਾਬਿਲ ਤਾਰੀਫ ਬਣਨ ਲਈ ਤੁਹਾਨੂੰ ਤਕਲੀਫਾਂ ਦੇ ਨਾਲ ਵਾਕਫੀਅਤ ਕਰਨੀ ਪੈਂਦੀ ਹੈ, ਫੇਰ ਹੀ ਤੁਸੀਂ ਜਾ ਕੇ ਆਪਣੀ ਮੰਜ਼ਿਲ ਪਾਉਂਦੇ ਹੋ। ਔਰ ਜਦੋਂ ਮੰਜ਼ਿਲ ਪਾ ਲੈਂਦੇ ਹੋ, ਥੋੜੀ ਜਿਹੀ ਇੱਕ ਦੋ ਗੱਲਾਂ ਹੋਰ ਕਰੂੰਗੀ। ਜਦੋਂ ਮੰਜ਼ਿਲ ਪਾ ਲੈਂਦੇ ਹੋ, ਤੁਹਾਡੇ 'ਚ ਬਹੁਤ ਸਾਰੇ ਬੱਚੇ ਹੋਣਗੇ ਜੋ ਬਹੁਤ ਅੱਛੇ ਪਰਫਾਰਮ ਕਰ ਰਹੇ ਹੈ, ਕੋਈ ਯੂਨੀਵਰਸਿਟੀ ਲੈਵਲ ਤੇ ਜਿੱਤਿਆ, ਕੋਈ ਨੈਸ਼ਨਲ ਜਿੱਤਿਆ, ਕੋਈ ਇੰਟਰਨੈਸ਼ਨਲ ਜਾ ਰਿਹਾ ਹੈ, ਉੱਥੇ ਮੈਡਲਸ ਲੈ ਰਿਹਾ ਹੈ। ਉਦੋਂ ਭੁੱਲੋ ਨਾ ਕਿ ਤੁਸੀਂ ਸਟਾਰਟ ਕਿੱਥੋਂ ਕੀਤਾ ਸੀ। Don't forget from where you started. Don't forget your roots. ਆਪਣੀਆਂ ਜੜ੍ਹਾਂ ਨੂੰ ਨਾ ਭੁੱਲੋ। ਜਿੱਥੋਂ ਤੁਹਾਡਾ ਸ਼ੁਰੂਆਤੀ, ਜਿੱਥੋਂ ਤੁਸੀਂ ਰੇਸ ਸ਼ੁਰੂ ਕੀਤੀ ਹੈ, ਉਸ ਜਗ੍ਹਾ ਨੂੰ ਨਾ ਭੁੱਲੋ। ਕਹਿੰਦੇ ਆ ਵੀ उठो तो ऐसे उठो कि बुलंदी भी फख्र करे, झुको तो ऐसे झुको कि बंदगी भी नाज़ करे। ਸੋ ਹਿਊਮਿਲਿਟੀ ਹਮੇਸ਼ਾ ਤੁਹਾਡੇ 'ਚ ਹੋਣੀ ਚਾਹੀਦੀ ਹੈ। ਜ਼ਿੰਦਗੀ ਵਿੱਚ ਕਿਤੇ ਵੀ ਪਹੁੰਚ ਜਾਓ, ਕਿਸੇ ਵੀ ਮੁਕਾਮ ਤੇ ਪਹੁੰਚ ਜਾਓ, ਆਪਣੇ ਰੂਟਸ ਨਾਲ, ਆਪਣੇ ਬੈਕਗ੍ਰਾਉਂਡ ਨਾਲ, ਜਿੱਥੋਂ ਤੁਸੀਂ ਸਟਾਰਟ ਕੀਤਾ, ਉਸ ਨੂੰ ਕਦੇ ਨਹੀਂ ਭੁੱਲਣਾ। ਇਹ ਚੀਜ਼ ਤੁਹਾਨੂੰ ਸਭ ਤੋਂ ਜ਼ਿਆਦਾ ਅਲੱਗ ਕਰੂਗੀ। ਮੈਂ ਬਹੁਤ ਵਾਰ ਦੇਖਦੀ ਹਾਂ ਅੱਜ ਕੱਲ੍ਹ ਦੇ ਯੂਥ ਵਿੱਚ, ਥੋੜਾ ਆਪਾਂ ਸੋਸ਼ਲ ਮੀਡੀਆ ਤੇ ਵੀ ਹਲਕੀ ਜਿਹੀ 1-2 ਮਿੰਟ ਗੱਲ ਕਰ ਲੈਂਦੇ ਹਾਂ ਵੀ ਆਪਣਾ ਟ੍ਰੈਂਡ ਹੈਗਾ ਵੀ ਆਪਾਂ ਹਰ ਚੀਜ਼ ਸੋਸ਼ਲ ਮੀਡੀਆ ਤੇ ਸ਼ੇਅਰ ਕਰਦੇ ਹਾਂ। ਸ਼ੇਅਰ ਕਰਨਾ ਕੋਈ ਗਲਤ ਗੱਲ ਨਹੀਂ ਹੈ, ਪਰ ਸੋਸ਼ਲ ਮੀਡੀਆ ਨੂੰ ਆਪਣੀ ਪਹਿਚਾਨ ਬਣਾਉਣਾ ਕਿ ਅੱਜ ਮੇਰੇ ਸੋਸ਼ਲ ਮੀਡੀਆ ਦੇ ਪੇਜ ਤੇ ਇੰਨੇ ਲੋਕਾਂ ਨੇ ਦੇਖ ਲਿਆ, ਇੰਨੇ ਲੋਕਾਂ ਨੇ ਲਾਈਕ ਕਰ ਲਿਆ, ਉਹ ਤੁਹਾਡੀ ਪਹਿਚਾਨ ਨਹੀਂ ਹੈ। ਉਹ ਇੱਕ ਬੜੀ ਫੇਕ ਜਿਹੀ ਦੁਨੀਆ ਹੈ। ਉਹ ਇੱਕ ਕੋਈ ਵੀ ਵਿਹਲਾ ਬੈਠਾ ਕਾਰ 'ਚ ਜਾ ਰਿਹਾ ਹੈ, ਮੈਂ ਬੈਠੀ ਹਾਂ ਕਾਰ 'ਚ, ਕੋਈ ਚੀਜ਼ ਚੰਗੀ ਲੱਗੀ, ਉਸ ਤੇ ਇੱਕ ਲਾਈਕ ਬਟਨ ਪ੍ਰੈਸ ਕਰਤਾ। So it doesn't define you or your character. ਤੁਹਾਡੀ ਅਸਲੀ ਪਹਿਚਾਨ, ਤੁਹਾਡੀ ਅਸਲੀ ਜ਼ਿੰਦਗੀ ਵਿੱਚ ਤੁਸੀਂ ਕਿਸ ਤਰ੍ਹਾਂ ਲੋਕਾਂ ਨਾਲ ਆਪਣੇ ਆਸੇ-ਪਾਸੇ ਵਿਚਰ ਰਹੇ ਹੋ, ਕਿਵੇਂ ਲੋਕਾਂ ਨਾਲ ਗੱਲਬਾਤ ਕਰ ਰਹੇ ਹੋ, ਕਿਵੇਂ ਹਾਲਾਤਾਂ ਨਾਲ ਜੂਝ ਰਹੇ ਹੋ, ਲੜ ਰਹੇ ਹੋ, ਉਹ ਤੁਹਾਡੀ ਪਹਿਚਾਨ ਬਣਾਉਂਦਾ ਹੈ। ਸੋ ਆਲਵੇਜ਼ ਫੋਕਸ ਕਿ ਜੋ ਵੀ ਜ਼ਿੰਦਗੀ ਵਿੱਚ ਤੁਸੀਂ ਬਣਨਾ ਹੈ, ਚਾਹੇ ਤੁਸੀਂ ਸਪੋਰਟਸ 'ਚ ਅੱਗੇ ਜਾਣਾ ਹੈ, ਚਾਹੇ ਤੁਸੀਂ ਕਿਸੇ ਵੀ ਹੋਰ ਫੀਲਡ ਵਿੱਚ ਅੱਗੇ ਜਾਣਾ ਹੈ, ਆਪਣੇ ਕੈਰੈਕਟਰ ਨੂੰ ਨਹੀਂ ਛੱਡਣਾ, ਆਪਣੇ ਕੈਰੈਕਟਰ ਨੂੰ ਮਜ਼ਬੂਤ ਬਣਾਉਣਾ ਹੈ, ਆਪਣੇ ਕਿਰਦਾਰ ਨੂੰ ਮਜ਼ਬੂਤ ਬਣਾਉਣਾ ਹੈ। Because ਅੱਜ ਜੇ ਆਪਾਂ ਨੂੰ ਲੋੜ ਹੈਗੀ ਹੈ ਤਾਂ ਮਜ਼ਬੂਤ ਕਿਰਦਾਰਾਂ ਦੀ ਲੋੜ ਹੈ। ਵੈਰੀ ਸੌਰੀ ਟੂ ਸੇ ਕਿ ਆਪਣੇ ਬਹੁਤ ਸਾਰੇ ਮੈਜੋਰਿਟੀ ਲੋਕਾਂ ਦੀਆਂ ਜ਼ਮੀਰਾਂ ਮਰ ਚੁੱਕੀਆਂ, ਬਟ ਜਿਹੜੇ ਤੁਸੀਂ ਇੱਥੇ ਯੂਥ ਖੜੇ ਹੋ, ਮੈਨੂੰ ਤੁਹਾਡੇ ਤੋਂ ਬਹੁਤ ਉਮੀਦ ਹੈ, ਕਿਉਂਕਿ ਮੈਂ ਬਹੁਤ ਵਾਰੀ ਯੂਥ ਨਾਲ ਐਕਸਚੇਂਜ ਕਰਦੀ ਹਾਂ ਪ੍ਰੋਗਰਾਮਸ, ਗੱਲਬਾਤ, ਆਪਣੀ ਕਨਵਰਸੇਸ਼ਨ ਹੁੰਦੀ ਹੈ, ਤਾਂ ਮੈਨੂੰ ਤੁਹਾਡੇ ਵਿੱਚ ਬਹੁਤ ਪੋਜ਼ਿਟਿਵਿਟੀ ਦਿਖਦੀ ਹੈ। ਸੋ ਇਹ ਤੁਹਾਡੇ ਤੇ ਹੈ ਵੀ ਤੁਸੀਂ ਆਪਣੇ ਸਟੇਟ ਨੂੰ, ਆਪਣੇ ਦੇਸ਼ ਨੂੰ ਕਿਸੇ ਵੀ ਫੀਲਡ ਵਿੱਚ ਜੋ ਵੀ ਤੁਸੀਂ ਚੁਣ ਰਹੇ ਹੋ ਤੇ ਕਿਵੇਂ ਲੈ ਕੇ ਜਾਣਾ ਹੈ, ਡਿਪੈਂਡਸ ਔਨ you. ਸੋ ਮੈਂ ਉਮੀਦ ਕਰਦੀ ਹਾਂ ਵੀ ਤੁਸੀਂ ਵੀ ਪੋਜ਼ਿਟਿਵਿਟੀ ਵਾਲਾ ਰਸਤਾ ਅਪਣਾਓਗੇ ਔਰ ਸਪੋਰਟਸ ਵਿੱਚ ਵੀ ਅਗਰ ਅੱਗੇ ਜਾਣਾ ਹੈ ਤਾਂ ਇਹਦੇ ਵਿੱਚ ਵੀ ਤੁਹਾਡੀ ਜਿਹੜੀ ਇੰਟੈਂਸ਼ਨਸ ਕਲੀਅਰ ਹੋਣੀਆਂ ਚਾਹੀਦੀਆਂ। ਇੱਥੇ ਕਿਸੇ ਨਾਲ ਕਿਸੇ ਨੂੰ ਹਰਾਉਣਾ ਤੁਹਾਡਾ ਮਕਸਦ ਨਹੀਂ ਹੋਣਾ ਚਾਹੀਦਾ, ਆਪਣੇ ਆਪ ਨੂੰ ਬਿਹਤਰ ਕਰਨਾ ਮਕਸਦ ਹੋਣਾ ਚਾਹੀਦਾ। ਤੁਹਾਡੀ ਜੰਗ ਤੁਹਾਡੇ ਖੁਦ ਨਾਲ ਹੈ। ਅਗਰ ਟੀਮ ਸਪੋਰਟਸ ਦੀ ਵੀ ਗੱਲ ਕਰੀਏ ਤਾਂ ਉੱਥੇ ਵੀ ਤੁਸੀਂ ਇਹ ਨਹੀਂ ਕਿ ਟੀਮ 'ਚ ਕਈ ਟੀਮ ਸਪੋਰਟਸ ਮੈਂ ਦੇਖਦੀ ਹਾਂ ਕਈ ਵਾਰੀ ਕੋਈ ਜੈਲਸੀ, ਕੰਪੀਟੀਸ਼ਨ ਆ ਜਾਂਦਾ ਹੈ, ਬਟ ਨਹੀਂ, ਉੱਥੇ ਵੀ ਤੁਹਾਡਾ ਪਰਪਸ ਟੀਮ ਨੂੰ ਅੱਗੇ ਲੈ ਕੇ ਜਾਣਾ ਹੋਣਾ ਚਾਹੀਦਾ ਹੈ।
ਸੋ ਆਪਣੇ ਹਰੇਕ ਚੀਜ਼ ਦੇ ਨਾਲ ਨਾਲ, ਆਪਣੀ ਜਿਹੜੀ ਪ੍ਰੋਫੈਸ਼ਨਲ ਅਚੀਵਮੈਂਟਸ ਦੇ ਨਾਲ ਨਾਲ ਜਿਹੜੀ ਆਪਣੀ ਪਰਸਨਲ ਗਰੋਥ ਵੀ ਬਹੁਤ ਜ਼ਰੂਰੀ ਹੈ। ਇਹੀ ਚੀਜ਼ਾਂ ਤੁਹਾਨੂੰ ਭੀੜ ਤੋਂ ਅਲੱਗ ਕਰਦੀਆਂ। ਅਦਰਵਾਈਜ਼ ਮੈਡਲਿਸਟ ਹੋਰ ਵੀ ਬਹੁਤ ਹੁੰਦੇ ਹੈ, ਦੁਨੀਆ ਵਿੱਚ ਕੋਈ ਕਮੀ ਨਹੀਂ ਹੈ, ਚੈਂਪੀਅਨਸ ਵੀ ਹੁੰਦੇ ਹੈ, ਬਟ ਤੁਹਾਨੂੰ ਜੋ ਅਲੱਗ ਕਰੂਗਾ ਉਹ ਤੁਹਾਡਾ ਕਿਰਦਾਰ, ਤੁਹਾਡੀ ਸ਼ਖਸੀਅਤ, ਤੁਹਾਡਾ ਅਸਲੀ ਜੋ ਅੰਦਰੋਂ ਤੁਹਾਡੀ ਇਨਰ ਕੁਆਲਿਟੀਜ਼ ਜੋ ਹੈਗੀਆਂ, ਉਹ ਤੁਹਾਨੂੰ ਅਲੱਗ ਕਰਨਗੀਆਂ। ਸੋ ਸਪੋਰਟਸਮੈਨਸ਼ਿਪ, ਸਪੋਰਟਸ ਇਹਨਾਂ ਕੁਆਲਿਟੀਜ਼ ਨੂੰ ਬਿਹਤਰ ਕਰਨ 'ਚ ਬਹੁਤ ਹੈਲਪ ਕਰਦੀ ਹੈ, ਕਿਉਂਕਿ ਆਪਾਂ ਸਪੋਰਟਸ, ਤੁਸੀਂ ਧੁੱਪ 'ਚ ਖੜੇ ਹੋ, ਠੀਕ ਹੈ, ਸੋ ਸਪੋਰਟਸ ਤੁਹਾਨੂੰ ਇਹ ਵੀ ਚੀਜ਼ ਸਿਖਾਉਂਦੀ ਹੈ, ਧੁੱਪ ਛਾਂ ਮੈਟਰ ਨਹੀਂ ਕਰਦੀ, ਠੰਡ ਗਰਮੀ ਮੈਟਰ ਨਹੀਂ ਕਰਦਾ, ਬਾਰਿਸ਼, ਕੁਝ ਵੀ ਮੈਟਰ ਨਹੀਂ ਕਰਦਾ। ਤੁਸੀਂ ਆਪਣੇ ਇੱਕ ਮਕਸਦ ਲਈ ਖੜੇ ਹੋ, ਤੁਸੀਂ ਕੁਝ ਅਚੀਵ ਕਰਨਾ ਹੈ। ਸੋ ਇਹ ਚੀਜ਼ਾਂ ਤੁਹਾਨੂੰ ਜ਼ਿੰਦਗੀ ਵਿੱਚ ਬਹੁਤ ਮਜ਼ਬੂਤ ਬਣਾਉਣਗੀਆਂ। ਸੋ ਐਂਡ ਵਿੱਚ ਮੈਂ ਇਹ ਕਹੂੰਗੀ ਕਿ ਮਿਹਨਤ ਕਰਨੀ ਹੈ with a very positive attitude ਔਰ ਸੋਚਣਾ ਹੈ ਕਿ ਇਹ ਚੀਜ਼ ਮੈਂ ਕਰਨੀ ਹੀ ਹੈ। ਹਰ ਰੋਜ਼ ਉਸ ਤੇ ਪ੍ਰੈਕਟਿਸ ਕਰਨ ਦੀ ਸ਼ੁਰੂਆਤ ਕਰੋ, ਹਰ ਰੋਜ਼ ਉਸ ਚੀਜ਼ ਨੂੰ ਲਿਖਣਾ ਹੈ। ਮੈਂ ਜਦੋਂ ਪ੍ਰੈਕਟਿਸ ਕਰਦੀ ਸੀ, ਪੜ੍ਹਾਈ ਵੀ ਕਰਦੀ ਸੀ। ਪੜ੍ਹਾਈ ਦੀ ਵੀ ਗੱਲ ਕਰ ਲਈਏ ਕਿ ਇਹ ਚੀਜ਼ ਇੱਕ ਮਿਥ ਹੈਗਾ ਕਿ ਪੜ੍ਹਾਈ ਦੇ ਨਾਲ ਨਾਲ ਸਪੋਰਟਸ ਨਹੀਂ ਹੋ ਸਕਦੀ ਜਾਂ ਸਪੋਰਟਸ ਦੇ ਨਾਲ ਨਾਲ ਪੜ੍ਹਾਈ ਨਹੀਂ ਹੋ ਸਕਦੀ। ਇੱਕ ਬੈਲੈਂਸ ਬਣਾ ਕੇ ਦੋਨੋਂ ਚੀਜ਼ਾਂ ਚੰਗੀ ਤਰ੍ਹਾਂ ਕੀਤੀਆਂ ਜਾ ਸਕਦੀਆਂ। ਇੱਕ ਲੈਵਲ ਤੋਂ ਬਾਅਦ ਜਦੋਂ ਤੁਸੀਂ ਬਿਲਕੁਲ ਉੱਪਰਲੇ ਲੈਵਲ ਤੇ ਆਉਂਦੇ ਹੋ, ਤਾਂ ਉਦੋਂ ਤੁਹਾਨੂੰ ਆਬਵੀਅਸਲੀ ਇੱਕ ਚੀਜ਼ ਨੂੰ ਜ਼ਿਆਦਾ ਇੰਪੋਰਟੈਂਸ ਦੇਣੀ ਪੈਂਦੀ ਹੈ, ਪਰ ਇਹਨਾਂ ਦੋਨਾਂ ਦਾ ਬੈਲੈਂਸ ਬਣਾ ਕੇ ਚੱਲਣਾ ਬਹੁਤ ਜ਼ਰੂਰੀ ਹੈ, ਕਿਉਂਕਿ ਜ਼ਿੰਦਗੀ ਵਿੱਚ ਸਪੋਰਟਸ ਦੇ ਨਾਲ ਨਾਲ ਪੜ੍ਹਾਈ ਵੀ ਹੈ ਜਿਹੜੀ ਤੁਹਾਡੀ ਪਰਸਨੈਲਿਟੀ ਨੂੰ ਗਰੂਮ ਕਰਦੀ ਹੈ। ਤੁਸੀਂ ਕੱਲ੍ਹ ਨੂੰ ਕਿਸੇ ਫੀਲਡ 'ਚ ਜਾਣਾ ਹੈ, ਜੌਬ 'ਚ ਜਾਣਾ ਹੈ, ਗੱਲਬਾਤ ਕਰਨ ਦਾ ਤਰੀਕਾ, ਤੁਹਾਡੇ ਆਸ-ਪਾਸ ਦੀ ਨੌਲੇਜ ਤੁਹਾਨੂੰ ਹੋਣੀ ਬਹੁਤ ਜ਼ਰੂਰੀ ਹੈ। ਉਹ ਤੁਹਾਡੇ ਕਿਰਦਾਰ ਨੂੰ ਹੋਰ ਨਿਖਾਰਦੀ ਹੈ। ਸੋ ਮਿਹਨਤ ਕਰਨੀ ਹੈ ਔਰ ਆਪਣਾ ਬੈਲੈਂਸ ਬਣਾ ਕੇ ਚੱਲਣਾ ਹੈ ਔਰ ਸੋਸ਼ਲ ਮੀਡੀਆ ਨਹੀਂ, ਐਕਚੁਅਲ ਜੋ ਰੀਅਲ ਲਾਈਫ ਜ਼ਿੰਦਗੀ ਹੈ, ਉਹਦੇ ਵਿੱਚ ਹੀਰੋ, ਉਹਦੇ ਵਿੱਚ ਚੈਂਪੀਅਨ ਬਣਨਾ ਹੈ ਔਰ ਸਪੋਰਟਸਮੈਨਸ਼ਿਪ ਦੀਆਂ ਕੁਆਲਿਟੀਜ਼ ਆਪਣੇ ਅੰਦਰ ਇਨਕਲਕੇਟ ਕਰਨੀਆਂ ਤਾਂ ਕਿ ਤੁਹਾਨੂੰ ਹਰ ਫੀਲਡ ਵਿੱਚ ਉਹ ਹੈਲਪ ਕਰਨ। ਸੋ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਸਾਰੀਆਂ ਬੈਸਟ ਵਿਸ਼ਿਜ਼। ਖੁੱਲ੍ਹ ਕੇ ਖੇਡੋ, ਦਿਲ ਨਾਲ ਖੇਡੋ, ਇਮਾਨਦਾਰੀ ਨਾਲ ਖੇਡੋ, play with integrity and leave the rest. ਜਿੱਤਾਂ ਹਾਰਾਂ ਚੱਲਦੀਆਂ ਰਹਿਣਗੀਆਂ। Thank you very much.